ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ wale ਤੇ। I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਸੀ ਆਪਣੇ ਵਿਆਹ ਦੀ ਐਲਬਮ ਦੋ ਹਜ਼ਾਰ ਛੇ ਦੇ ਵਿੱਚ ਆਪਾਂ ਕਿਸ ਤਰ੍ਹਾਂ ਦੇ ਸੀ। ਚਲੋ ਜੀ, ਵੀਡੀਓ ਸਟਾਰਟ ਕਰਦੇ ਹਾਂ।
ਹਾਂਜੀ, ਇਹ ਆਪਣੀ ਅੰਗੇਜਮੈਂਟ ਐਲਬਮ ਹੈਗੀ ਤੇ ਉਦੋਂ ਆਪਾਂ ਇਸ ਤਰ੍ਹਾਂ ਦੇ ਹੁੰਦੇ ਸੀਗੇ, ਦੇਖੋ ਤੁਸੀਂ। ਇਹ ਹੈ ਜੀ ਮੇਰੀ ਨਣਦ ਦਾ ਬੇਟਾ, ਜੋ ਕਿ ਹੁਣ ਕਾਫੀ ਵੱਡਾ ਹੋ ਗਿਆ ਤੇ ਬਾਹਰ ਵੀ ਚਲਿਆ ਗਿਆ ਗਾ। ਤਾਂ ਇਹ ਨੇ ਮੇਰੇ ਚਾਚੀ ਜੀ ਤੇ ਮੇਰੇ ਨਾਨੀ ਜੀ। ਇਹ ਨੇ ਸਾਡੇ ਮੰਮੀ ਉਰੇ ਵਾਲੇ ਜੀ ਤੇ ਮੇਰੇ ਮਾਮੀ ਜੀ ਨੇਗੇ। ਇਹ ਮੇਰੇ ਮੰਮੀ ਆ ਗਏ ਤੇ ਇਹ ਵੀ ਮੇਰੇ ਮੰਮੀ ਨੇ, ਪਿੰਡ ਵਾਲੇ ਮੰਮੀ ਆ ਗਏ ਤੇ ਇੱਧਰੋਂ ਮੇਰੇ ਸਾਸੂ ਮਾਂ। ਇਹ ਨੇ ਸਾਡੇ ਪਾਪਾ ਜੀ ਤੇ ਮੇਰੀ ਨਣਦ ਦਾ ਬੇਟਾ ਤੇ ਮੇਰੇ ਮੰਮੀ। ਇਹ ਨੇ ਮੇਰੀਆਂ ਨਣਦਾਂ ਜੀ। ਇਹ ਵੱਡੀ ਸਿਸਟਰ ਹੋ ਗਏ, ਇਹ ਛੋਟੇ। ਇਹ ਹੈ ਸਾਡੀ ਅੰਗੇਜਮੈਂਟ ਐਲਬਮ ਤੇ ਹੁਣ ਤੁਹਾਨੂੰ ਵਿਆਹ ਵਾਲੀ ਦਿਖਾਉਣੇ ਆਪਾਂ। ਚ ਬਹੁਤ ਬਹੁਤ ਹੀ ਜ਼ਿਆਦਾ ਚੇਂਜ ਹੈ ਹੁਣ ਤਾਂ।
ਹੀਰੋਇਨ ਜੀ ਦੰਦ ਕੱਢਦੀ।
ਇਹ ਆ ਗਈ ਜੀ ਮੇਰੀ ਸਹੁਰਾ ਫੈਮਿਲੀ ਸਾਰੀ, ਮੇਰੇ ਜਠਾਣੀਆਂ ਇਹ ਵਾਲੇ ਹੋ ਗਏ, ਇਹ ਵਾਲੇ ਹੋ ਗਏ। ਇਹ ਸਾਡੇ ਮਾਸੀ ਜੀ, ਇਹ ਵੀ ਸਾਡੇ ਮੰਮੀ ਨੇ, ਆਹ ਵੀ ਮੇਰੀ ਜਠਾਣੀਆਂ, ਆਹ ਮੇਰੀ ਦੂਸਰੀ ਨਣਦ ਹੋ ਗਏ। ਇਹ ਤੁਸੀਂ ਅੰਗੇਜਮੈਂਟ ਵਾਲੀ ਉਹ 'ਚ ਦੇਖ ਚੁੱਕੇ ਆ ਐਲਬਮ 'ਚ, ਇਹ ਵੱਡੇ ਨੇਗੇ। ਤੇ ਚਲੋ ਚਲੋ ਜੀ। ਹਾਂਜੀ, ਇਹ ਨੇ ਮੇਰੀਆਂ ਚਾਰੋਂ ਨਣਦਾਂ, ਦਿਖਾਉਣੇ ਤੁਹਾਨੂੰ। ਇਹ ਹੈਗੇ ਨੇ ਸਭ ਤੋਂ ਵੱਡੇ, ਫਿਰ ਇਹ ਵਾਲੇ, ਫਿਰ ਇਹ ਵਾਲੇ ਤੇ ਇਹ ਸਭ ਤੋਂ ਛੋਟੇ। ਇਹ ਹੈਗੀ ਮੇਰੇ ਜੇਠ ਦੀ ਬੇਟੀ ਤੇ ਬੇਟਾ।
ਇਹ ਆ ਮੇਰੇ ਜੇਠ ਦਾ ਬੇਟਾ, ਵੱਡੇ ਜੇਠ ਦਾ ਬੇਟਾ ਹੋ ਗਿਆ, ਉਹ ਸਾਡੇ ਮਾਸੀ ਦੇ ਸੀਗੇ। ਇਹ ਮੇਰੇ ਰੀਅਲ ਜੇਠ ਦਾ ਬੇਟਾ ਆ ਗਿਆ ਤੇ ਇਹ ਮੇਰੇ ਰੀਅਲ ਜਠਾਣੀ ਨੇਗੇ। ਇਹ ਨੇ ਜੀ ਮੇਰੇ ਮਾਸੀ ਮਾਸੜ। ਇਹ ਨੇ ਮੇਰੀਆਂ ਸਿਸਟਰ, ਤਾਏ ਦੀ ਬੇਟੀ, ਮਾਸੀ ਦੀ ਬੇਟੀ ਤੇ ਚਾਚਾ ਜੀ ਦੀ ਬੇਟੀ। ਆਹ ਭੂਆ ਜੀ ਦੀ ਬੇਟੀ ਦੀ ਕੁੜੀ ਹੋ ਗਈ। ਇੱਕੀ ਸੌ ਦਿੱਤਾ। ਇਹ ਨੇ ਮੇਰੇ ਚਾਚਾ ਜੀ, ਤੇ ਚਾਚਾ ਜੀ ਨੇ ਸਾਰੇ ਸ਼ਗਨ ਕੀਤੇ ਸੀਗੇ ਕਿਉਂਕਿ ਮੇਰੇ ਡੈਡੀ ਉਦੋਂ ਬਹੁਤ ਬਿਮਾਰ ਸੀਗੇ ਤੇ ਇਹਨਾਂ ਨੇ ਹੀ ਸਾਰੇ ਸ਼ਗਨ। ਇੱਥੇ ਨੌ ਪਰਸ ਲਾ ਰਹੇ ਸੀਗੇ। ਡੋਲੀ, ਡੋਲੀ ਨੂੰ ਦੇਖ ਕੇ ਹਜੇ ਵੀ ਮਨ ਉਦਾਸ ਹੋ ਜਾਂਦਾ ਕਿਉਂਕਿ ਮਨ। ਇਹ ਹੈ ਜੀ ਮੇਰਾ ਵੱਡਾ ਭਰਾ, ਚਾਚਾ ਜੀ ਦਾ ਬੇਟਾ ਦਾ ਬੇਟਾ। ਇਹ ਹੈ ਜੀ ਮੇਰਾ ਰੀਅਲ ਬ੍ਰਦਰ। ਥੋੜੀ ਜਿਹੀ ਫੋਟੋ ਆਈ ਹੈ, ਵਿਚਾਰਾ ਜ਼ਿਆਦਾ ਹੀ ਇਮੋਸ਼ਨਲ ਸੀਗਾ ਉਦੋਂ, ਛੋਟਾ ਸੀ ਕੁਛ ਤਾਂ। ਇਹ ਵੀ ਮੇਰੀਆਂ ਜਠਾਣੀਆਂ ਨੇ ਜੀ, ਇਹ ਉਹਨਾਂ ਦੇ ਬੇਟੇ। ਇਹ ਨੇ ਜੀ ਮੇਰੇ ਜੇਠ ਦੀਆਂ ਬੇਟੀਆਂ। ਇੱਕ ਸਾਡੇ ਮਾਮਾ ਜੀ ਦੇ ਮੁੰਡੇ ਨੇ ਜਿਹੜੇ ਆ, ਵੱਡੇ ਵੀਰੇ ਦੀ ਬੇਟੀ, ਇਹ ਛੋਟੇ ਵੀਰੇ ਦੀ ਬੇਟੀ। ਸਾਡੇ ਮਾਸੀ ਦਾ ਬੇਟਾ, ਇਹਨਾਂ ਦੀ ਡੈਥ ਹੋ ਚੁੱਕੀ ਆ। ਤੇ ਦੀਦੀ ਨੇ ਸਾਡੇ, ਇਹ ਮਾਸੀ ਦੀ ਵੀ ਡੈਥ ਹੋ ਚੁੱਕੀ। ਉਹ ਟਾਈਮ ਦੇ ਵਿੱਚ ਤਾਂ ਗਿੱਧਾ ਹੀ ਮਸ਼ਹੂਰ ਹੁੰਦਾ ਸੀ, ਡੀਜੇ ਵਗੈਰਾ ਬਹੁਤ ਘੱਟ ਲਾਏ ਜਾਂਦੇ ਸੀਗੇ ਸਾਰੇ।